ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ ਤੇ ਲਗਾਤਾਰ ਪੰਜਾਬੀ ਮਾਂ ਬੋਲੀ ਦੇ ਸਤਿਕਾਰ ਲਈ ਚੰਡੀਗੜ੍ਹ ਦੇ ਇੱਕ ਪ੍ਰੋਫੈਸਰ ਜਿਹੜੇ ਨੇ ਲਗਾਤਾਰ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। Pandit Rao ਦੀ ਗੱਲ ਕਰੀਏ, ਜਿਸ ਢੰਗ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਵੀ ਇਹਨਾਂ ਦੀ ਤਰਫੋਂ ਇੱਕ ਵੱਡਾ ਮਸਲਾ ਚੱਕਿਆ ਗਿਆ ਸੀ ਕਿ ਚੰਡੀਗੜ੍ਹ ਹਵਾਈ ਅੱਡੇ ਦੇ ਉੱਪਰ ਜਿਹੜੀਆਂ ਅਨਾਉਂਸਮੈਂਟਸ ਹੁੰਦੀਆਂ ਨੇ, ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਤੇ ਹੁੰਦੀਆਂ ਨੇ, ਲੇਕਿਨ ਪੰਜਾਬੀ 'ਚੋਂ ਅਨਾਉਂਸਮੈਂਟ ਨਹੀਂ ਹੁੰਦੀਆਂ। ਇਹਨਾਂ ਨੇ ਸਿਵਲ ਐਵੀਏਸ਼ਨ ਮਿਨਿਸਟਰ ਨੂੰ ਵੀ ਲੈਟਰ ਲਿਖਿਆ ਸੀ, ਇਸ ਦੇ ਨਾਲ ਹੀ ਜਿਹੜੀ ਏਅਰਪੋਰਟ ਅਥਾਰਟੀ ਆ ਉਸ ਨੂੰ ਵੀ ਲੈਟਰ ਲਿਖਿਆ ਸੀ ਔਰ DainikSavera ਨੇ ਵੀ ਇਸ ਖਬਰ ਨੂੰ ਪ੍ਰਮੁੱਖਤਾ ਨਾਲ ਵਿਖਾਇਆ ਸੀ ਔਰ ਅੱਜ ਇਸ ਖਬਰ ਦੇ ਉੱਪਰ ਐਕਸ਼ਨ ਹੋਇਆ ਹੈ। ਇਸ ਖਬਰ ਦੇ ਉੱਪਰ ਜਿਹੜਾ ਐਕਸ਼ਨ ਹੋਇਆ ਹੈ, ਉਸ ਐਕਸ਼ਨ ਦੇ ਵਿੱਚ ਜਿਹੜੀ ਏਅਰਪੋਰਟ ਅਥਾਰਟੀ ਹੈ, ਇਸ ਦੇ ਨਾਲ ਨਾਲ ਜਿਹੜਾ ਸਿਵਲ ਐਵੀਏਸ਼ਨ ਮਹਿਕਮਾ, ਉਸ ਦੀ ਤਰਫੋਂ ਏਅਰਲਾਈਨਸ ਨੂੰ ਡਾਇਰੈਕਸ਼ਨ ਜਾਰੀ ਹੋ ਗਈਆਂ ਨੇ ਕਿ ਜਿਹੜਾ 2016 ਦਾ ਆਰਡਰ ਹੈ ਉਸ ਨੂੰ ਕੰਪਲਾਈਂਸ ਕੀਤਾ ਜਾਏ, ਯਾਨੀ ਉਸ ਆਰਡਰ ਨੂੰ ਲਾਗੂ ਕੀਤਾ ਜਾਏ, ਜਿਸ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਗਿਆ ਹੈ ਕਿ ਹਿੰਦੀ ਅਤੇ ਅੰਗਰੇਜ਼ੀ ਦੇ ਨਾਲ ਜਿਹੜੀ ਲੋਕਲ ਲੈਂਗੁਏਜ ਹੈ ਉਸ ਦੇ ਵਿੱਚ ਵੀ ਅਨਾਉਂਸਮੈਂਟ ਹੋਣੀ ਚਾਹੀਦੀ ਹੈ। ਤੇ ਹੁਣ ਛੇਤੀ ਜਿਹੜਾ ਚੰਡੀਗੜ੍ਹ ਹਵਾਈ ਅੱਡਾ ਹੈ, ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ, ਉੱਥੇ ਪੰਜਾਬੀ ਭਾਸ਼ਾ ਜਿਹੜੀ ਹੈ ਉਸ ਦੇ ਵਿੱਚ ਵੀ ਅਨਾਉਂਸਮੈਂਟ ਦਾ ਸਿਲਸਿਲਾ ਸ਼ੁਰੂ ਹੋ ਜਾਏਗਾ। Pandit Rao ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੁਹਿੰਮ ਰੰਗ ਲਿਆਉਂਦੀ ਹੋਈ ਨਜ਼ਰ ਆ ਰਹੀ ਹੈ ਜੀ।
ਜੀ ਮਹਾਰਾਜ, ਮੈਂ ਸ਼ੁਕਰਗੁਜ਼ਾਰ ਹਾਂ, ਬਹੁਤ ਧੰਨਵਾਦ ਹਾਂ। ਤੁਸੀਂ ਵੀ DainikSavera ਬਹੁਤ ਵਧੀਆ ਨਾਲ ਕਵਰ ਕਰਕੇ ਤੁਸੀਂ ਵਿਖਾਇਆ, ਜਿਸ ਦੀ ਅਸਰ ਹੋਇਆ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਮੈਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਡੀਸੀ ਮੋਹਾਲੀ ਨੂੰ ਲੈਟਰ ਕੱਢਿਆ, ਉਹਨਾਂ ਨੇ ਉਹ ਲੈਟਰ ਫਾਰਵਰਡ ਕਰਤਾ Chandigarh Airport ਨੂੰ। ਇਸ ਤੋਂ ਇਲਾਵਾ ਮੈਂ ਸ਼ੁਕਰਗੁਜ਼ਾਰ ਹਾਂ ਏਅਰਪੋਰਟ ਅਥਾਰਟੀ ਆਫ ਇੰਡੀਆ, ਜਿਨ੍ਹਾਂ ਨੇ ਮੇਰੇ ਆਰਟੀਆਈ ਤੇ ਲਿਖਿਤ ਰੂਪ ਵਿੱਚ ਮੈਨੂੰ ਉਹ 2016 ਦੀ ਸਰਕੂਲਰ ਮੈਨੂੰ ਭੇਜ ਦਿੱਤੇ ਨੇ। ਕਹਿਣ ਦਾ ਭਾਵ ਕਿਤੇ ਨਾ ਕਿਤੇ ਮੁਹਿੰਮ ਰੰਗ ਲਾਇਆ।
ਮੁਹਿੰਮ ਕਦੋਂ ਤੱਕ ਸ਼ੁਰੂ ਹੋ ਜਾਏਗੀ? ਲੈਟਰ ਦੇ ਵਿੱਚ ਕਿਹਾ
ਹੋ ਚੁੱਕਿਆ ਮਹਾਰਾਜ, ਹੋ ਚੁੱਕਿਆ। ਉੱਥੇ ਮੈਂ ਫੋਨ ਕਰਨ ਤੋਂ ਬਾਅਦ ਮੈਨੂੰ ਕਿਹਾ ਹੈ ਕਿ ਵਿਸਤਾਰਾ ਏਅਰਲਾਈਨਸ ਅਨਾਉਂਸ ਕਰਨਾ ਸ਼ੁਰੂ ਕਰ ਦਿੱਤੇ ਨੇ। ਬਹੁਤ ਖੁਸ਼ੀ, ਉਹ ਰਿਕਾਰਡਿੰਗ ਕਰਕੇ ਵੀ ਭੇਜਣ ਦੀ ਗੱਲ ਕਰ ਰਹੇ ਨੇ। ਕਹਿਣ ਦਾ ਭਾਵ ਹੈ ਸ਼ੁਰੂਆਤ ਹੋ ਚੁੱਕਿਆ ਹੈ, ਇਹ ਖੁਸ਼ੀ ਦੀ ਗੱਲ ਹੈ।
ਯਾਨੀ ਮਾਂ ਬੋਲੀ ਪੰਜਾਬੀ ਦੇ ਵਿੱਚ ਹੁਣ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਤੇ ਅਨਾਉਂਸਮੈਂਟ ਸ਼ੁਰੂ ਹੋ ਚੁੱਕੀਆਂ ਨੇ।
ਜੀ ਬਿਲਕੁਲ, ਉਹ ਅਧਿਕਾਰ ਹੈ, ਹੱਕ ਹੈ, ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਉਹ ਚੂਰਹੜੀ ਦੇ ਜਿਹੜੇ ਧਰਤੀ ਹੈ ਉਹ ਪੂਰਾ ਉਹ ਉੱਥੇ ਬਣਿਆ ਹੈ, ਉਹ ਮੋਹਾਲੀ ਵਿੱਚ ਸਥਿਤ ਹੈ ਤੇ ਪੰਜਾਬੀ ਭਾਸ਼ਾ ਦੀ ਵਰਤੋਂ ਹੋਣ ਦੀ ਲੋੜ ਹੈ। ਉਸ ਦੀ ਹੱਕ ਹੈ, ਬਣਦਾ ਉਹ ਹੱਕ ਉਹ ਪੰਜਾਬੀ ਮਾਂ ਬੋਲੀ ਨੂੰ ਮਿਲਿਆ ਹੈ। ਉਸ ਦੀ ਸਤਿਕਾਰ ਹਮੇਸ਼ਾ ਲਈ ਉੱਚਾ ਰਹੂਗਾ।
ਸਤਿਕਾਰ ਹਮੇਸ਼ਾ ਉੱਚਾ ਰਹੇਗਾ। ਅੱਗੇ ਦਾ ਕੀ ਪਲਾਨ ਹੈ? ਅੱਗੇ ਦਾ ਕੀ ਸੋਚਿਆ ਹੁਣ ਤੁਸੀਂ?
ਹਾਂ, ਅੱਗੇ ਤਾਂ ਇੱਕ ਮੈਂ ਬੇਨਤੀ ਕੀਤੀ ਹੈ, ਨਾ ਸਿਰਫ ਫਲਾਈਟ ਅਨਾਉਂਸਮੈਂਟ, ਨਾ ਸਿਰਫ ਡਿਸਪਲੇ ਤੇ ਪੰਜਾਬੀ ਇਨ ਫਲਾਈਟ ਅਨਾਉਂਸਮੈਂਟ ਵੀ ਹੋਵੇ।
ਇਨ ਫਲਾਈਟ ਵੀ।
ਇਨ ਫਲਾਈਟ ਜਾਂ ਜਿੰਨੇ ਵੀ ਫਲਾਈਟ ਬਾਹਰ ਤੋਂ ਆਉਂਦੇ ਨੇ ਜਾਂ ਜਿੱਥੋਂ ਜਾਂਦੇ ਨੇ, ਉੱਥੇ ਵੀ ਅਨਾਉਂਸਮੈਂਟ ਹੋਵੇ। ਉਹ ਵੀ ਕਰਨਗੇ, ਉਹ ਵੀ ਮੈਨੂੰ ਕਿਹਾ ਹੈ ਮੈਨੇਜਰ ਨੇ, ਉਹ ਵੀ ਕਰਨਗੇ ਜੀ।
ਯਾਨੀ ਜਿਹੜੀ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਸੀ, ਉਹ ਰੰਗ ਲਿਆਉਂਦੀ ਹੋਈ ਨਜ਼ਰ ਆਈ ਹੈ। ਆਰਡਰਾਂ ਦੀ ਕਾਪੀ ਵੀ ਤੁਹਾਨੂੰ ਵਿਖਾ ਦਿੰਦੇ ਆ। ਆਰਡਰਾਂ ਦੀ ਕਾਪੀ ਜਿਹੜੀ ਹੈ ਉਹ ਆ ਚੁੱਕੀ ਹੈ। ਇਸ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਜਿੰਨੀਆਂ ਵੀ ਏਅਰਲਾਈਨਸ ਨੇ, ਉਹਨਾਂ ਨੂੰ ਕਹਿ ਦਿੱਤਾ ਗਿਆ, ਹਿਦਾਇਤਾਂ ਜਾਰੀ ਹੋ ਗਈਆਂ ਨੇ ਕਿ ਤੁਸੀਂ ਹਿੰਦੀ ਅਤੇ ਅੰਗਰੇਜ਼ੀ 'ਚ ਜਿਹੜੀ ਅਨਾਉਂਸਮੈਂਟ ਕਰਦੇ ਹੋ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਤੇ, ਉਹ ਅਨਾਉਂਸਮੈਂਟ ਪੰਜਾਬੀ ਦੇ ਵਿੱਚ ਵੀ ਕਰੋ। ਔਰ ਵਿਸਤਾਰਾ ਏਅਰਲਾਈਨਸ, ਜਿਸ ਤਰ੍ਹਾਂ Pandit Rao ਦੱਸਦੇ ਨਜ਼ਰ ਆ ਰਹੇ ਨੇ ਕਿ ਵਿਸਤਾਰਾ ਏਅਰਲਾਈਨਸ ਜਿਹੜੀ ਹੈ ਉਸਨੇ ਅਨਾਉਂਸਮੈਂਟ ਦੀ ਸ਼ੁਰੂਆਤ ਵੀ ਕਰਤੀ ਹੈ। ਭਾਜੀ, ਤੁਸੀਂ ਵੀ ਰੁਕੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ ਮਾਂ ਬੋਲੀ ਪੰਜਾਬੀ ਦਾ ਸਤਿਕਾਰ ਲਗਾਤਾਰ ਵੱਧਦਾ ਜਾ ਰਿਹਾ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਆਪਣੇ ਰਾਓ ਜੀ ਦਾ ਵੀ। ਦੇਖੋ, ਐਡਾ ਵੱਡਾ ਉਪਰਾਲਾ, ਹਰੇਕ ਜਗ੍ਹਾ ਜਾ ਕੇ ਅਵੇਅਰ ਕਰ ਰਹੇ ਹੈ ਪੰਜਾਬੀ ਨੂੰ। ਅਸੀਂ ਖੁਦ ਪੰਜਾਬੀ ਨਾਲ ਜੁੜੇ ਹੋਏ ਆ। ਇਹ ਜੱਦੀ ਪਿੰਡ ਹੈ ਮੇਰਾ ਬੜੇੜੀ, ਮੈਂ ਹਰਮੀਤ ਸਿੰਘ ਆ ਮੇਰਾ ਨਾਮ ਹੈ। ਤੇ ਮੈਂ Pandit Rao ਜੀ ਦਾ, ਮੇਰੇ ਕੋਲ ਸ਼ਬਦ ਨਹੀਂ ਹੈਗੇ ਵੀ ਮੈਂ ਕਿਸ ਤਰ੍ਹਾਂ ਦਾ ਦੇਖੋ ਧੰਨਵਾਦ ਕਰਾਂ ਵੀ ਐਡਾ ਵੱਡਾ ਜਿਹੜਾ ਉਪਰਾਲਾ ਮਾਂ ਬੋਲੀ ਦਾ ਇਹਨਾਂ ਨੇ ਜਿਹੜਾ ਚੱਕਿਆ, ਉਹ ਅੱਜ ਘਰ ਘਰ ਹਰੇਕ ਹਰੇਕ ਬੱਚੇ ਦੀ ਜ਼ੁਬਾਨ ਤੇ ਅਸੀਂ ਕਹਿੰਦੇ ਵੀ ਪੰਜਾਬੀ ਨੂੰ ਇਹ ਲਾਗੂ ਪਹਿਲਾ ਦਰਜਾ ਦਿੱਤਾ ਜਾਵੇ ਪੰਜਾਬ 'ਚ ਤੇ ਚੰਡੀਗੜ੍ਹ 'ਚ ਵੀ ਦਿੱਤਾ ਜਾ ਰਿਹਾ। ਮੈਨੂੰ ਬੜੀ ਖੁਸ਼ੀ ਹੈ।
ਬਿਲਕੁਲ, ਦੇਖੋ ਲੋਕਾਂ ਨੂੰ ਵੀ ਖੁਸ਼ੀ ਹੈ ਔਰ ਮੁਹਿੰਮ ਜਦੋਂ ਰੰਗ ਲਿਆਉਂਦੀ ਹੈ ਤੇ ਫਿਰ ਚਿਹਰੇ ਤੇ ਆਪਣੇ ਆਪ ਮੁਸਕਾਨ ਆ ਜਾਂਦੀ ਹੈ। ਔਰ ਜਿਸ ਢੰਗ ਦੇ ਨਾਲ ਆਹ ਮੁਹਿੰਮ ਸੀ ਔਰ ਜਿਸ ਢੰਗ ਦੇ ਨਾਲ ਇਹਨਾਂ ਨੇ ਬੀੜਾ ਚੱਕਿਆ ਸੀ, ਆਹ ਬੋਰਡ ਸਿਰ ਦੇ ਉੱਪਰ ਚੱਕਿਆ, ਜਿਸ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹਨਾਂ ਨੇ ਅੱਖਰ ਲਿਖਾਏ ਕਿ ਜਿਹੜੀ ਅਨਾਉਂਸਮੈਂਟ ਕੀਤੀ ਜਾਂਦੀ ਹੈ ਫਲਾਈਟ ਆਉਣ ਦੀ ਜਾਂ ਫਲਾਈਟ ਜਾਣ ਦੀ, ਉਹ ਅਨਾਉਂਸਮੈਂਟ ਪੰਜਾਬੀ ਦੇ ਵਿੱਚ ਵੀ ਹੋਣੀ ਚਾਹੀਦੀ ਹੈ। ਔਰ ਹੁਣ ਉਹੀ ਅਨਾਉਂਸਮੈਂਟ ਜਿਹੜੀ ਹੈ ਉਹ ਪੰਜਾਬੀ ਦੇ ਵਿੱਚ ਹੋਣੀ ਸ਼ੁਰੂ ਹੋ ਚੁੱਕੀ ਹੈ। ਪੰਡਿਤ ਜੀ, ਜਿਸ ਢੰਗ ਦੇ ਨਾਲ ਲਗਾਤਾਰ ਤੁਸੀਂ ਮਾਂ ਬੋਲੀ ਪੰਜਾਬੀ ਨੂੰ ਲੈ ਕੇ ਵੱਡੇ ਉਪਰਾਲੇ ਕਰਦੇ ਜਾ ਰਹੇ ਹੋ, ਆ ਬੋਰਡ ਚੱਕ ਰਹੇ ਹੋ, ਕਈ ਮੁਹਿੰਮਾਂ ਸ਼ੁਰੂ ਕੀਤੀਆਂ ਹੋਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਆਪਣੀ ਇਸ ਮੁਹਿੰਮ ਨੂੰ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੇ-ਕਿਹੜੇ ਇਹੋ ਜਿਹੇ ਮਹਿਕਮੇ ਨੇ ਜਿਸ ਦੇ ਵਿੱਚ ਤੁਹਾਡਾ ਬੋਰਡ ਨਜ਼ਰ ਆਊਗਾ?
ਜੀ ਬਿਲਕੁਲ, ਇਹ ਲਗਾਤਾਰ ਜਾਰੀ ਰਹੇਗੀ ਕੋਸ਼ਿਸ਼, ਕਿਉਂਕਿ ਪੰਜਾਬੀ ਰੋਟੀ ਖਾਣ ਵਾਲਾ ਮੈਂ ਰੋਜ਼, ਪੰਜਾਬੀ ਭਾਸ਼ਾ ਦੀ ਸਤਿਕਾਰ ਕਰਨਾ ਮੇਰਾ ਧਰਮ ਹੈ। ਯਹੀ ਸੱਚਾਈ ਹੈ, ਯਹੀ ਇਨਸਾਨੀਅਤ ਹੈ। ਜਿੱਥੇ ਦੀ ਰੋਟੀ ਅਸੀਂ ਖਾਧੇ, ਉੱਥੇ ਦੀ ਭਾਸ਼ਾ ਤੇ ਲੋਕਾਂ ਨੂੰ ਸਨਮਾਨ ਕਰਨ ਦੀ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਚੰਡੀਗੜ੍ਹ ਦੇ ਜਿੰਨੇ ਵੀ ਮਹਿਕਮੇ ਨੇ, ਜਿਵੇਂ ਮਹਿਕਮੇ ਨੇ, ਉੱਥੇ ਵੀ ਹੋਣ ਦੀ ਲੋੜ ਹੈ। ਏਜੀ ਪੰਜਾਬ ਚੰਡੀਗੜ੍ਹ ਵੀ ਨੋਟਿਸ ਕੱਢ ਕੇ ਕਿਹਾ, ਉਹ ਵੀ ਬੋਰਡ ਲਗਾਉਣਗੇ। ਏਜੀ ਚੰਡੀਗੜ੍ਹ ਪੰਜਾਬ ਉਹ ਵੀ ਨੋਟਿਸ ਕੱਢ ਕੇ ਕਿਹਾ, ਜਿੰਨੇ ਵੀ ਦਫ਼ਤਰ ਨੇ ਚੰਡੀਗੜ੍ਹ ਦੇ ਵਿੱਚ, ਉੱਥੇ ਵੀ ਪੰਜਾਬੀ ਸਭ ਤੋਂ ਉੱਪਰ ਲਿਖਾਉਣ ਦਾ ਕਾਰਜ ਜਾਰੀ ਰਹੇਗਾ ਜੀ।
ਪੰਡਿਤ ਜੀ, ਤੁਹਾਨੂੰ ਕੀ ਬੈਨੀਫਿਟ ਹੈ ਇਸ ਦਾ?
ਬੈਨੀਫਿਟ ਇੱਕੋ ਇੱਕ ਹੈ, ਇਸ ਪੰਜਾਬੀ ਭਾਸ਼ਾ ਦੀ ਸਨਮਾਨ, ਸਤਿਕਾਰ। ਇਸ ਦੀ ਜਿੰਨੇ ਮਰਜ਼ੀ ਸਤਿਕਾਰ ਕੀਤਾ ਜਾਵੇ ਘੱਟ ਹੈ ਮਹਾਰਾਜ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ ਹੈ। ਇਸ ਭਾਸ਼ਾ ਨਾਲ ਜੋੜਨਾ ਮਤਲਬ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ। ਗੁਰੂ ਗ੍ਰੰਥ ਸਾਹਿਬ ਮਤਲਬ ਸਿਰਫ ਇੱਕ ਧਰਮ, ਇੱਕ ਲੋਕਾਂ ਦੀ ਨਹੀਂ ਹੈ, ਇਹ ਦੁਨੀਆ ਦੀ ਹੈ ਗੁਰੂ ਗ੍ਰੰਥ ਸਾਹਿਬ, ਕਿਉਂਕਿ ਇਹ ਬਹੁਤ ਸਾਰੇ ਸੰਤ ਫਕੀਰਾਂ ਦੀ ਬਾਣੀ ਉੱਥੇ ਦਰਜ ਨੇ। ਉਸ ਦੀ ਸੁਗੰਧ, ਉਸ ਦੀ ਰਸ ਜੇ ਜਿਹਨੂੰ ਤੁਹਾਨੂੰ ਪਾਣਾ ਹੈ, ਇਹ 35 ਸਿੱਖਣ ਦੀ ਲੋੜ ਹੈ। ਇਸ ਲਈ ਲੋਕਾਂ ਨੂੰ ਮੈਂ ਬੇਨਤੀ ਕਰਦਾ।
ਲੇਕਿਨ ਪੰਡਿਤ ਜੀ, ਜਿੱਦਾਂ ਤੁਸੀਂ ਬੋਰਡ ਲੈ ਕੇ ਸੜਕਾਂ ਤੇ ਤੁਰੇ ਫਿਰਦੇ ਹੋ, ਟੀਚਰਾਂ ਤੇ ਬਹੁਤ ਹੁੰਦੀਆਂ ਹੋਣਗੀਆਂ।
ਕੀ?
ਟੀਚਰਾਂ ਹੁੰਦੀਆਂ ਹੋਣਗੀਆਂ ਤੁਹਾਨੂੰ?
ਨਹੀਂ, ਬਿਲਕੁਲ ਨਹੀਂ ਮਹਾਰਾਜ, ਬਿਲਕੁਲ ਨਹੀਂ। ਇਹਦੇ ਵਿੱਚ ਆਨੰਦ ਹੈ, ਇਹਦੇ ਵਿੱਚ ਬਹੁਤ।
ਲੋਕੀ ਮਖੌਲ ਨਹੀਂ ਕਰਦੇ?
ਕਰਦੇ ਹੋਣਗੇ, ਪਰ ਮੈਂ ਪਰਵਾਹ ਨਹੀਂ ਕਰਦਾ। ਮੈਂ ਤਾਂ ਆਨੰਦ ਵਿੱਚ ਹਾਂ। ਇਹਦੇ ਆਨੰਦ ਹੀ ਵੱਖਰੀ ਹੈ ਮਹਾਰਾਜ। ਤੁਸੀਂ ਉਹ ਮਹਿਸੂਸ ਨਹੀਂ ਕਰਦਾ ਹੈ ਹਰ ਵਕਤ, ਕਿਉਂਕਿ ਇਹ ਭਾਸ਼ਾ ਵਿਰਾਸਤ ਹੈ, ਇਹ ਬਹੁਤ ਵੱਡੀ ਵਿਰਾਸਤ ਹੈ। ਇਹ ਸਿਰਫ ਪੰਜਾਬ ਦੀ ਨਹੀਂ ਹੈ, ਪੂਰੇ ਪੰਜਾਬ ਦੇ ਪੰਜਾਬ ਹੈਗਾ ਉੱਥੇ ਵੀ ਪੂਰਾ ਇਸ ਖੇਤਰ ਦੀ ਵਿਰਾਸਤ ਹੈ। ਇਸ ਨੂੰ ਸਰ ਤੇ ਰੱਖ ਕੇ ਘੁੰਮਣਾ ਨਾ ਸਿਰਫ ਮੇਰੇ ਲਈ, ਮੇਰੇ ਕਰਨਾਟਕ ਦੇ 8 ਕਰੋੜ ਲੋਕਾਂ ਦੇ, ਕਰਨਾਟਕ ਦੇ ਲੋਕਾਂ ਲਈ ਮਾਣ ਵਾਲੀ ਗੱਲ ਹੈ। ਮੇਰੇ ਦੋਸਤ ਮੈਨੂੰ ਫੋਨ ਕਰਕੇ ਕਹਿੰਦੇ ਨੇ, ਜਿਹੜੇ ਤੁਸੀਂ 35 ਸਰ ਤੇ ਰੱਖਿਆ, ਉਸ ਨੂੰ ਥੱਲੇ ਨਹੀਂ ਰੱਖਣਾ ਹੈਗਾ। ਇਹ ਮਾਣ ਵਾਲੀ ਗੱਲ ਹੈ ਸਾਡੇ ਲਈ, ਕਰਨਾਟਕ ਦੇ ਲੋਕਾਂ ਲਈ। ਇਹ ਮੈਂ ਮਾਣ ਮਹਿਸੂਸ ਕਰਦਾ ਹੈ, ਮੈਂ ਆਖਰੀ ਦਮ ਤੱਕ ਕਰਦਾ ਰਵਾਂਗਾ।
ਮੈਂ ਹਾਲ ਹੀ ਦੇ ਵਿੱਚ ਇੱਕ ਨਾਮੀ ਸਿੰਗਰ ਦਾ ਸਟੇਜ ਸ਼ੋਅ ਵੇਖ ਰਿਹਾ ਸੀ, ਉਸ ਦੇ ਕੁਝ ਲਫ਼ਜ਼ ਸੀ, ਇੱਕ ਮਦਰਾਸੀ ਹੋਵੇ, ਚੌਲਾਂ ਦਾ ਥਾਲ ਹੋਵੇ, ਹੋਰ ਪਤਾ ਨਹੀਂ ਕੀ ਕੁਝ ਬੋਲ ਰਹੇ ਸੀ। ਯਾਨੀ ਇਦਾਂ ਦੀ ਸ਼ਬਦਾਵਲੀ ਦੇ ਵਿੱਚ ਤੁਸੀਂ ਆਪਣੀ ਮੁਹਿੰਮ ਨੂੰ ਕਿੱਦਾਂ ਦੇਖਦੇ?
ਹਾਂ, ਉਹ ਮੈਂ ਉਹਨਾਂ ਦਾ ਸਨਮਾਨ ਕਰਦਾ ਹੈ, ਉਹਨਾਂ ਦਾ ਸਤਿਕਾਰ ਕਰਦਾ ਹੈ। ਬਹੁਤ ਕਮਾਲ ਦੇ ਆਰਟਿਸਟ ਨੇ, ਕਲਾਕਾਰ ਨੇ। ਉਹਨਾਂ ਦੇ ਮੂੰਹ ਤੋਂ ਜਿੰਨੇ ਵੀ ਲਫ਼ਜ਼ ਨਿਕਲੇ ਨੇ, ਉਹ ਮੇਰੇ ਲਈ ਮਾਣ ਵਾਲੀ ਗੱਲ ਹੈ। ਮੈਂ ਸਤਿਕਾਰ ਮੰਨਦਾ ਹੈ। ਕਹਿਣ ਦਾ ਭਾਵ ਹੈ ਸਰ, ਗੁਰੂ ਨਾਨਕ ਦੇ ਰਾਹ ਤੇ ਜੇ ਚੱਲੋਗੇ ਤੁਸੀਂ, ਉੱਥੇ ਨਾ ਮਾਨ ਹੈ ਨਾ ਅਪਮਾਨ ਹੈ, ਸਾਰੇ ਸਮਾਨ ਹੈ ਉੱਥੇ। ਬਾਬਾ ਨਾਨਕ ਦੀ ਸੋਚ ਹੈ। ਇਸ ਲਈ ਕੋਈ ਕੁਝ ਕਹਿੰਦੇ ਗਲਤ, ਮੈਂ ਮੰਨਦਾ ਨਹੀਂ ਗਲਤ, ਮੇਰੇ ਲਈ ਮਾਇਨਾ ਨਹੀਂ ਰੱਖਦਾ ਹੈ, ਕਿਉਂਕਿ ਬਾਬਾ ਨਾਨਕ ਦੇ ਲੀਨ ਵਿੱਚ ਹੋ ਚੁੱਕਿਆ ਮੈਂ।
ਯਾਨੀ ਨੈਗੇਟਿਵ ਕਮੈਂਟ ਵੀ ਤੁਹਾਡੇ ਲਈ ਕੰਪਲੀਮੈਂਟ ਹੈ।
ਬਿਲਕੁਲ, ਮੈਂ ਯਹੀ ਮੰਨਦਾ ਹੈ ਮਹਾਰਾਜ, ਇਹਦੇ ਵਿੱਚ ਆਨੰਦ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਜੀ।
ਬਿਲਕੁਲ, ਦੇਖੋ ਆ ਬੰਦਾ ਜਿਹੜਾ ਆ ਸ਼ੁਕਰ ਗੁਜ਼ਾਰ ਹੈ ਔਰ ਜਿਹੜਾ ਇਹਨੂੰ ਨੈਗੇਟਿਵ ਕਮੈਂਟ ਵੀ ਕਰਦਾ ਹੈ, ਉਹਨੂੰ ਇਹ ਕੰਪਲੀਮੈਂਟ ਹੀ ਸਮਝਦਾ। ਔਰ ਜਿਸ ਢੰਗ ਦੇ ਨਾਲ ਆ ਦੇਖੋ, ਏਅਰਪੋਰਟ ਅਥਾਰਟੀ ਆਫ ਇੰਡੀਆ ਦੀ ਤਰਫੋਂ ਇਹਨਾਂ ਨੂੰ ਜਿਹੜਾ ਸਰਕੂਲਰ ਵੀ ਭੇਜਿਆ ਗਿਆ, ਇਸ ਸਰਕੂਲਰ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਗਿਆ ਹੈ, 9/2/2016 ਦਾ ਸਰਕੂਲਰ ਹੈ, ਜਿਸ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਗਿਆ ਹੈ ਕਿ ਆਹ ਕੰਪਲਾਈਂਸ ਹੋਣੇ ਚਾਹੀਦੇ ਨੇ, ਆਰਡਰ ਇੰਪਲੀਮੈਂਟ ਕਰੋ ਇਹਨਾਂ ਨੂੰ, ਕਿ ਜਿਹੜੀ ਵੀ ਲੋਕਲ ਲੈਂਗੁਏਜ ਹੈ ਜਿਸ ਵੀ ਸੂਬੇ ਦੀ, ਉਸ ਨੂੰ ਹਿੰਦੀ ਅਤੇ ਅੰਗਰੇਜ਼ੀ ਦੇ ਨਾਲ ਅਨਾਉਂਸਮੈਂਟ ਹੋਣੀ ਚਾਹੀਦੀ ਹੈ। ਆ ਤੁਸੀਂ ਇਸ ਨੂੰ ਪ੍ਰੋਪਰ ਢੰਗ ਦੇ ਨਾਲ ਸਟ੍ਰਿਕਟਲੀ ਜਿਹੜੀ ਏਅਰਲਾਈਨਸ ਨੇ ਉਹਨਾਂ ਨੂੰ, ਉਹਨਾਂ ਦੇ ਨਾਲ ਕੋਆਰਡੀਨੇਸ਼ਨ ਕਰੋ। ਏਅਰਪੋਰਟ ਅਥਾਰਟੀ ਨੇ ਆਪਣੇ ਜਿਹੜੇ ਆਲ ਡਾਇਰੈਕਟਰਸ ਨੇ ਉਹਨਾਂ ਨੂੰ ਇਹ ਕਿਹਾ ਸੀ, ਲੇਕਿਨ ਹਜੇ ਵੀ ਕਈ ਏਅਰਪੋਰਟ ਨੇ ਜਿਨ੍ਹਾਂ ਦੇ ਉੱਪਰ ਅਨਾਉਂਸਮੈਂਟ ਨਹੀਂ ਹੁੰਦੀ ਸੀ। ਇਸੇ ਕਰਕੇ ਇਹਨਾਂ ਨੇ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਦਾ ਮਸਲਾ ਚੱਕਿਆ, ਜਿਹੜਾ ਹੁਣ ਹੱਲ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ DainikSavera ਨੇ ਵੀ ਪ੍ਰਮੁੱਖਤਾ ਨਾਲ ਇਸ ਖਬਰ ਨੂੰ ਵਿਖਾਇਆ ਸੀ ਔਰ ਇਸ ਖਬਰ ਦੇ ਉੱਪਰ ਹੁਣ ਐਕਸ਼ਨ ਵੀ ਹੋਇਆ ਕਿ ਜਿਸ ਢੰਗ ਦੇ ਨਾਲ ਵਿਸਤਾਰਾ ਏਅਰਲਾਈਨਸ ਜਿਹੜੀ ਹੈ ਉਹ ਆਪਣੀ ਅਨਾਉਂਸਮੈਂਟ ਪੰਜਾਬੀ 'ਚ ਕਰਨਾ ਸ਼ੁਰੂ ਕਰ ਚੁੱਕੀ ਹੈ। ਆਉਣ ਵਾਲੇ ਦਿਨਾਂ 'ਚ ਹੋਰ ਅਨਾਉਂਸਮੈਂਟਾਂ ਵੀ ਪੰਜਾਬੀ 'ਚ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ, ਲੇਕਿਨ ਮੁਹਿੰਮ ਦੀ ਸ਼ੁਰੂਆਤ ਹੋਈ ਸੀ ਇਸ ਬੰਦੇ ਦੀ ਤਰਫੋਂ ਔਰ ਇਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀ ਹੋਰ ਮੁਹਿੰਮਾਂ ਉਲੀਕੀਆਂ ਹੋਈਆਂ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਇਹਨਾਂ ਦੀ ਮੁਹਿੰਮਾਂ ਦੇ ਸਦਕੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਕੁਝ ਨਵੀਆਂ ਇੰਪਲੀਮੈਂਟਸ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, Chandigarh. Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ ਤੇ ਲਗਾਤਾਰ ਪੰਜਾਬੀ ਮਾਂ ਬੋਲੀ ਦੇ ਸਤਿਕਾਰ ਲਈ ਚੰਡੀਗੜ੍ਹ ਦੇ ਇੱਕ ਪ੍ਰੋਫੈਸਰ ਜਿਹੜੇ ਨੇ ਲਗਾਤਾਰ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। Pandit Rao ਦੀ ਗੱਲ ਕਰੀਏ, ਜਿਸ ਢੰਗ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਵੀ ਇਹਨਾਂ ਦੀ ਤਰਫੋਂ ਇੱਕ ਵੱਡਾ ਮਸਲਾ ਚੱਕਿਆ ਗਿਆ ਸੀ ਕਿ ਚੰਡੀਗੜ੍ਹ ਹਵਾਈ ਅੱਡੇ ਦੇ ਉੱਪਰ ਜਿਹੜੀਆਂ ਅਨਾਉਂਸਮੈਂਟਸ ਹੁੰਦੀਆਂ ਨੇ, ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਤੇ ਹੁੰਦੀਆਂ ਨੇ, ਲੇਕਿਨ ਪੰਜਾਬੀ 'ਚੋਂ ਅਨਾਉਂਸਮੈਂਟ ਨਹੀਂ ਹੁੰਦੀਆਂ। ਇਹਨਾਂ ਨੇ ਸਿਵਲ ਐਵੀਏਸ਼ਨ ਮਿਨਿਸਟਰ ਨੂੰ ਵੀ ਲੈਟਰ ਲਿਖਿਆ ਸੀ, ਇਸ ਦੇ ਨਾਲ ਹੀ ਜਿਹੜੀ ਏਅਰਪੋਰਟ ਅਥਾਰਟੀ ਆ ਉਸ ਨੂੰ ਵੀ ਲੈਟਰ ਲਿਖਿਆ ਸੀ ਔਰ DainikSavera ਨੇ ਵੀ ਇਸ ਖਬਰ ਨੂੰ ਪ੍ਰਮੁੱਖਤਾ ਨਾਲ ਵਿਖਾਇਆ ਸੀ। ਔਰ ਅੱਜ ਇਸ ਖਬਰ ਦੇ ਉੱਪਰ ਐਕਸ਼ਨ ਹੋਇਆ ਹੈ। ਇਸ ਖਬਰ ਦੇ ਉੱਪਰ ਜਿਹੜਾ ਐਕਸ਼ਨ ਹੋਇਆ ਹੈ, ਉਸ ਐਕਸ਼ਨ ਦੇ ਵਿੱਚ ਜਿਹੜੀ ਏਅਰਪੋਰਟ ਅਥਾਰਟੀ ਹੈ, ਇਸ ਦੇ ਨਾਲ ਨਾਲ ਜਿਹੜਾ ਸਿਵਲ ਐਵੀਏਸ਼ਨ ਮਹਿਕਮਾ, ਉਸ ਦੀ ਤਰਫੋਂ ਏਅਰਲਾਈਨਸ ਨੂੰ ਡਾਇਰੈਕਸ਼ਨ ਜਾਰੀ ਹੋ ਗਈਆਂ ਨੇ ਕਿ ਜਿਹੜਾ 2016 ਦਾ ਆਰਡਰ ਹੈ ਉਸ ਨੂੰ ਕੰਪਲਾਈਂਸ ਕੀਤਾ ਜਾਏ, ਯਾਨੀ ਉਸ ਆਰਡਰ ਨੂੰ ਲਾਗੂ ਕੀਤਾ ਜਾਏ, ਜਿਸ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਗਿਆ ਹੈ ਕਿ ਹਿੰਦੀ ਅਤੇ ਅੰਗਰੇਜ਼ੀ ਦੇ ਨਾਲ ਜਿਹੜੀ ਲੋਕਲ ਲੈਂਗੁਏਜ ਹੈ ਉਸ ਦੇ ਵਿੱਚ ਵੀ ਅਨਾਉਂਸਮੈਂਟ ਹੋਣੀ ਚਾਹੀਦੀ ਹੈ। ਤੇ ਹੁਣ ਛੇਤੀ ਜਿਹੜਾ ਚੰਡੀਗੜ੍ਹ ਹਵਾਈ ਅੱਡਾ ਹੈ, ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ, ਉੱਥੇ ਪੰਜਾਬੀ ਭਾਸ਼ਾ ਜਿਹੜੀ ਹੈ ਉਸ ਦੇ ਵਿੱਚ ਵੀ ਅਨਾਉਂਸਮੈਂਟ ਦਾ ਸਿਲਸਿਲਾ ਸ਼ੁਰੂ ਹੋ ਜਾਏਗਾ। Pandit Rao ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੁਹਿੰਮ ਰੰਗ ਲਿਆਉਂਦੀ ਹੋਈ ਨਜ਼ਰ ਆ ਰਹੀ ਹੈ ਜੀ।
ਜੀ ਮਹਾਰਾਜ, ਮੈਂ ਸ਼ੁਕਰਗੁਜ਼ਾਰ ਹਾਂ, ਬਹੁਤ ਧੰਨਵਾਦ ਹਾਂ। ਤੁਸੀਂ ਵੀ DainikSavera ਬਹੁਤ ਵਧੀਆ ਨਾਲ ਕਵਰ ਕਰਕੇ ਤੁਸੀਂ ਵਿਖਾਇਆ, ਜਿਸ ਦੀ ਅਸਰ ਹੋਇਆ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਮੈਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਡੀਸੀ ਮੋਹਾਲੀ ਨੂੰ ਲੈਟਰ ਕੱਢਿਆ, ਉਹਨਾਂ ਨੇ ਉਹ ਲੈਟਰ ਫਾਰਵਰਡ ਕਰਤਾ Chandigarh Airport ਨੂੰ। ਇਸ ਤੋਂ ਇਲਾਵਾ ਮੈਂ ਸ਼ੁਕਰਗੁਜ਼ਾਰ ਹਾਂ ਏਅਰਪੋਰਟ ਅਥਾਰਟੀ ਆਫ ਇੰਡੀਆ, ਜਿਨ੍ਹਾਂ ਨੇ ਮੇਰੇ ਆਰਟੀਆਈ ਤੇ ਲਿਖਿਤ ਰੂਪ ਵਿੱਚ ਮੈਨੂੰ ਉਹ 2016 ਦੀ ਸਰਕੂਲਰ ਮੈਨੂੰ ਭੇਜ ਦਿੱਤੇ ਨੇ। ਕਹਿਣ ਦਾ ਭਾਵ ਕਿਤੇ ਨਾ ਕਿਤੇ ਮੁਹਿੰਮ ਰੰਗ ਲਾਇਆ।
ਮੁਹਿੰਮ ਕਦੋਂ ਤੱਕ ਸ਼ੁਰੂ ਹੋ ਜਾਏਗੀ? ਲੈਟਰ ਦੇ ਵਿੱਚ ਕਿਹਾ
ਹੋ ਚੁੱਕਿਆ ਮਹਾਰਾਜ, ਹੋ ਚੁੱਕਿਆ। ਉੱਥੇ ਮੈਂ ਫੋਨ ਕਰਨ ਤੋਂ ਬਾਅਦ ਮੈਨੂੰ ਕਿਹਾ ਹੈ ਕਿ ਵਿਸਤਾਰਾ ਏਅਰਲਾਈਨਸ ਅਨਾਉਂਸ ਕਰਨਾ ਸ਼ੁਰੂ ਕਰ ਦਿੱਤੇ ਨੇ। ਬਹੁਤ ਖੁਸ਼ੀ, ਉਹ ਰਿਕਾਰਡਿੰਗ ਕਰਕੇ ਵੀ ਭੇਜਣ ਦੀ ਗੱਲ ਕਰ ਰਹੇ ਨੇ। ਕਹਿਣ ਦਾ ਭਾਵ ਹੈ ਸ਼ੁਰੂਆਤ ਹੋ ਚੁੱਕਿਆ ਹੈ, ਇਹ ਖੁਸ਼ੀ ਦੀ ਗੱਲ ਹੈ।
ਯਾਨੀ ਮਾਂ ਬੋਲੀ ਪੰਜਾਬੀ ਦੇ ਵਿੱਚ ਹੁਣ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਤੇ ਅਨਾਉਂਸਮੈਂਟ ਸ਼ੁਰੂ ਹੋ ਚੁੱਕੀਆਂ ਨੇ।
ਜੀ ਬਿਲਕੁਲ, ਉਹ ਅਧਿਕਾਰ ਹੈ, ਹੱਕ ਹੈ, ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਉਹ ਚੂਰਹੜੀ ਦੇ ਜਿਹੜੇ ਧਰਤੀ ਹੈ, ਉਹ ਪੂਰਾ ਉਹ ਉੱਥੇ ਬਣਿਆ ਹੈ, ਉਹ ਮੋਹਾਲੀ ਵਿੱਚ ਸਥਿਤ ਹੈ ਤੇ ਪੰਜਾਬੀ ਭਾਸ਼ਾ ਦੀ ਵਰਤੋਂ ਹੋਣ ਦੀ ਲੋੜ ਹੈ। ਉਸ ਦੀ ਹੱਕ ਹੈ, ਬਣਦਾ ਉਹ ਹੱਕ ਉਹ ਪੰਜਾਬੀ ਮਾਂ ਬੋਲੀ ਨੂੰ ਮਿਲਿਆ ਹੈ। ਉਸ ਦੀ ਸਤਿਕਾਰ ਹਮੇਸ਼ਾ ਲਈ ਉੱਚਾ ਰਹੂਗਾ।
ਸਤਿਕਾਰ ਹਮੇਸ਼ਾ ਉੱਚਾ ਰਹੇਗਾ। ਅੱਗੇ ਦਾ ਕੀ ਪਲਾਨ ਹੈ? ਅੱਗੇ ਦਾ ਕੀ ਸੋਚਿਆ ਹੁਣ ਤੁਸੀਂ?
ਹਾਂ, ਅੱਗੇ ਤਾਂ ਇੱਕ ਮੈਂ ਬੇਨਤੀ ਕੀਤੀ ਹੈ, ਨਾ ਸਿਰਫ ਫਲਾਈਟ ਅਨਾਉਂਸਮੈਂਟ, ਨਾ ਸਿਰਫ ਡਿਸਪਲੇ ਤੇ ਪੰਜਾਬੀ, ਇਨ ਫਲਾਈਟ ਅਨਾਉਂਸਮੈਂਟ ਵੀ ਹੋਵੇ। ਇਨ ਫਲਾਈਟ ਜਾਂ ਜਿੰਨੇ ਵੀ ਫਲਾਈਟ ਬਾਹਰ ਤੋਂ ਆਉਂਦੇ ਨੇ ਜਾਂ ਜਿੱਥੋਂ ਜਾਂਦੇ ਨੇ, ਉੱਥੇ ਵੀ ਅਨਾਉਂਸਮੈਂਟ ਹੋਵੇ। ਉਹ ਵੀ ਕਰਨਗੇ, ਉਹ ਵੀ ਮੈਨੂੰ ਕਿਹਾ ਹੈ ਮੈਨੇਜਰ ਨੇ, ਉਹ ਵੀ ਕਰਨਗੇ ਜੀ।
ਯਾਨੀ ਜਿਹੜੀ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਸੀ, ਉਹ ਰੰਗ ਲਿਆਉਂਦੀ ਹੋਈ ਨਜ਼ਰ ਆਈ ਹੈ। ਆਰਡਰਾਂ ਦੀ ਕਾਪੀ ਵੀ ਤੁਹਾਨੂੰ ਵਿਖਾ ਦਿੰਦੇ ਆ। ਆਰਡਰਾਂ ਦੀ ਕਾਪੀ ਜਿਹੜੀ ਹੈ ਉਹ ਆ ਚੁੱਕੀ ਹੈ। ਇਸ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਜਿੰਨੀਆਂ ਵੀ ਏਅਰਲਾਈਨਸ ਨੇ, ਉਹਨਾਂ ਨੂੰ ਕਹਿ ਦਿੱਤਾ ਗਿਆ, ਹਦਾਇਤਾਂ ਜਾਰੀ ਹੋ ਗਈਆਂ ਨੇ ਕਿ ਤੁਸੀਂ ਹਿੰਦੀ ਅਤੇ ਅੰਗਰੇਜ਼ੀ 'ਚ ਜਿਹੜੀ ਅਨਾਉਂਸਮੈਂਟ ਕਰਦੇ ਹੋ ਚੰਡੀਗੜ੍ਹ ਇੰਟਰਨੈਸ਼ਨਲ Airport ਤੇ, ਉਹ ਅਨਾਉਂਸਮੈਂਟ ਪੰਜਾਬੀ ਦੇ ਵਿੱਚ ਵੀ ਕਰੋ। ਔਰ ਵਿਸਤਾਰਾ ਏਅਰਲਾਈਨਸ, ਜਿਸ ਤਰ੍ਹਾਂ Pandit Rao ਦੱਸਦੇ ਨਜ਼ਰ ਆ ਰਹੇ ਨੇ ਕਿ ਵਿਸਤਾਰਾ ਏਅਰਲਾਈਨਸ ਜਿਹੜੀ ਹੈ ਉਸਨੇ ਅਨਾਉਂਸਮੈਂਟ ਦੀ ਸ਼ੁਰੂਆਤ ਵੀ ਕਰਤੀ ਹੈ। ਭਾਜੀ, ਤੁਸੀਂ ਵੀ ਰੁਕੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ, ਮਾਂ ਬੋਲੀ ਪੰਜਾਬੀ ਦਾ ਸਤਿਕਾਰ ਲਗਾਤਾਰ ਵੱਧਦਾ ਜਾ ਰਿਹਾ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਆਪਣੇ ਰਾਓ ਜੀ ਦਾ ਵੀ। ਦੇਖੋ, ਐਡਾ ਵੱਡਾ ਉਪਰਾਲਾ, ਹਰੇਕ ਜਗ੍ਹਾ ਜਾ ਕੇ ਅਵੇਅਰ ਕਰ ਰਹੇ ਹੈ ਪੰਜਾਬੀ ਨੂੰ। ਅਸੀਂ ਖੁਦ ਪੰਜਾਬੀ ਨਾਲ ਜੁੜੇ ਹੋਏ ਹਾਂ। ਇਹ ਜੱਦੀ ਪਿੰਡ ਹੈ ਮੇਰਾ ਬੜੇੜੀ, ਮੈਂ ਹਰਮੀਤ ਸਿੰਘ ਆ ਮੇਰਾ ਨਾਮ ਹੈ। ਤੇ ਮੈਂ Pandit Rao ਜੀ ਦਾ, ਮੇਰੇ ਕੋਲ ਸ਼ਬਦ ਨਹੀਂ ਹੈਗੇ ਵੀ ਮੈਂ ਕਿਸ ਤਰ੍ਹਾਂ ਦਾ ਦੇਖੋ ਧੰਨਵਾਦ ਕਰਾਂ ਵੀ ਐਡਾ ਵੱਡਾ ਜਿਹੜਾ ਉਪਰਾਲਾ ਮਾਂ ਬੋਲੀ ਦਾ ਇਹਨਾਂ ਨੇ ਜਿਹੜਾ ਚੱਕਣ ਚੱਕਿਆ, ਉਹ ਅੱਜ ਘਰ ਘਰ ਹਰੇਕ ਹਰੇਕ ਬੱਚੇ ਦੀ ਜ਼ੁਬਾਨ ਤੇ ਅਸੀਂ ਕਹਿੰਦੇ ਵੀ ਪੰਜਾਬੀ ਨੂੰ ਇਹ ਲਾਗੂ ਪਹਿਲਾ ਦਰਜਾ ਦਿੱਤਾ ਜਾਵੇ ਪੰਜਾਬ 'ਚ ਤੇ ਚੰਡੀਗੜ੍ਹ 'ਚ ਵੀ ਦਿੱਤਾ ਜਾ ਰਿਹਾ। ਮੈਨੂੰ ਬੜੀ ਖੁਸ਼ੀ ਹੈ।
ਬਿਲਕੁਲ, ਦੇਖੋ, ਲੋਕਾਂ ਨੂੰ ਵੀ ਖੁਸ਼ੀ ਹੈ ਔਰ ਮੁਹਿੰਮ ਜਦੋਂ ਰੰਗ ਲਿਆਉਂਦੀ ਹੈ ਤੇ ਫਿਰ ਚਿਹਰੇ ਤੇ ਆਪਣੇ ਆਪ ਮੁਸਕਾਨ ਆ ਜਾਂਦੀ ਹੈ। ਔਰ ਜਿਸ ਢੰਗ ਦੇ ਨਾਲ ਆਹ ਮੁਹਿੰਮ ਸੀ ਔਰ ਜਿਸ ਢੰਗ ਦੇ ਨਾਲ ਇਹਨਾਂ ਨੇ ਬੀੜਾ ਚੱਕਿਆ ਸੀ, ਆਹ ਬੋਰਡ ਸਿਰ ਦੇ ਉੱਪਰ ਚੱਕਿਆ, ਜਿਸ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹਨਾਂ ਨੇ ਅੱਖਰ ਲਿਖਾਏ ਕਿ ਜਿਹੜੀ ਅਨਾਉਂਸਮੈਂਟ ਕੀਤੀ ਜਾਂਦੀ ਹੈ ਫਲਾਈਟ ਆਉਣ ਦੀ ਜਾਂ ਫਲਾਈਟ ਜਾਣ ਦੀ, ਉਹ ਅਨਾਉਂਸਮੈਂਟ ਪੰਜਾਬੀ ਦੇ ਵਿੱਚ ਵੀ ਹੋਣੀ ਚਾਹੀਦੀ ਹੈ। ਔਰ ਹੁਣ ਉਹੀ ਅਨਾਉਂਸਮੈਂਟ ਜਿਹੜੀ ਹੈ ਉਹ ਪੰਜਾਬੀ ਦੇ ਵਿੱਚ ਹੋਣੀ ਸ਼ੁਰੂ ਹੋ ਚੁੱਕੀ ਹੈ। ਪੰਡਿਤ ਜੀ, ਜਿਸ ਢੰਗ ਦੇ ਨਾਲ ਲਗਾਤਾਰ ਤੁਸੀਂ ਮਾਂ ਬੋਲੀ ਪੰਜਾਬੀ ਨੂੰ ਲੈ ਕੇ ਵੱਡੇ ਉਪਰਾਲੇ ਕਰਦੇ ਜਾ ਰਹੇ ਹੋ, ਆ ਬੋਰਡ ਚੱਕ ਰਹੇ ਹੋ, ਕਈ ਮੁਹਿੰਮਾਂ ਸ਼ੁਰੂ ਕੀਤੀਆਂ ਹੋਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਆਪਣੀ ਇਸ ਮੁਹਿੰਮ ਨੂੰ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੇ-ਕਿਹੜੇ ਇਹੋ ਜਿਹੇ ਮਹਿਕਮੇ ਨੇ ਜਿਸ ਦੇ ਵਿੱਚ ਤੁਹਾਡਾ ਬੋਰਡ ਨਜ਼ਰ ਆਊਗਾ?
ਜੀ ਬਿਲਕੁਲ, ਇਹ ਲਗਾਤਾਰ ਜਾਰੀ ਰਹੇਗੀ ਕੋਸ਼ਿਸ਼, ਕਿਉਂਕਿ ਪੰਜਾਬੀ ਰੋਟੀ ਖਾਣ ਵਾਲਾ ਮੈਂ ਰੋਜ਼, ਪੰਜਾਬੀ ਭਾਸ਼ਾ ਦੀ ਸਤਿਕਾਰ ਕਰਨਾ ਮੇਰਾ ਧਰਮ ਹੈ। ਯਹੀ ਸੱਚਾਈ ਹੈ, ਯਹੀ ਇਨਸਾਨੀਅਤ ਹੈ। ਜਿੱਥੇ ਦੀ ਰੋਟੀ ਅਸੀਂ ਖਾਧੇ, ਉੱਥੇ ਦੀ ਭਾਸ਼ਾ ਤੇ ਲੋਕਾਂ ਨੂੰ ਸਨਮਾਨ ਕਰਨ ਦੀ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਚੰਡੀਗੜ੍ਹ ਦੇ ਜਿੰਨੇ ਵੀ ਮਹਿਕਮੇ ਨੇ, ਜਿਵੇਂ ਮਹਿਕਮੇ ਨੇ, ਉੱਥੇ ਵੀ ਹੋਣ ਦੀ ਲੋੜ ਹੈ। ਏਜੀ ਪੰਜਾਬ ਚੰਡੀਗੜ੍ਹ ਵੀ ਨੋਟਿਸ ਕੱਢ ਕੇ ਕਿਹਾ, ਉਹ ਵੀ ਬੋਰਡ ਲਗਾਉਣਗੇ। ਏਜੀ ਚੰਡੀਗੜ੍ਹ ਪੰਜਾਬ, ਉਹ ਵੀ ਨੋਟਿਸ ਕੱਢ ਕੇ ਕਿਹਾ। ਜਿੰਨੇ ਵੀ ਦਫ਼ਤਰ ਨੇ ਚੰਡੀਗੜ੍ਹ ਦੇ ਵਿੱਚ, ਉੱਥੇ ਵੀ ਪੰਜਾਬੀ ਸਭ ਤੋਂ ਉੱਪਰ ਲਿਖਾਉਣ ਦਾ ਕਾਰਜ ਜਾਰੀ ਰਹੇਗਾ ਜੀ।
ਪੰਡਿਤ ਜੀ, ਤੁਹਾਨੂੰ ਕੀ ਬੈਨੀਫਿਟ ਹੈ ਇਸ ਦਾ?
ਬੈਨੀਫਿਟ ਇੱਕੋ ਇੱਕ ਹੈ, ਇਸ ਪੰਜਾਬੀ ਭਾਸ਼ਾ ਦੀ ਸਨਮਾਨ, ਸਤਿਕਾਰ। ਇਸ ਦੀ ਜਿੰਨੇ ਮਰਜ਼ੀ ਸਤਿਕਾਰ ਕੀਤਾ ਜਾਵੇ ਘੱਟ ਹੈ ਮਹਾਰਾਜ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ ਹੈ। ਇਸ ਭਾਸ਼ਾ ਨਾਲ ਜੋੜਨਾ ਮਤਲਬ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ। ਗੁਰੂ ਗ੍ਰੰਥ ਸਾਹਿਬ ਮਤਲਬ ਸਿਰਫ ਇੱਕ ਧਰਮ, ਇੱਕ ਲੋਕਾਂ ਦੀ ਨਹੀਂ ਹੈ, ਇਹ ਦੁਨੀਆ ਦੀ ਹੈ ਗੁਰੂ ਗ੍ਰੰਥ ਸਾਹਿਬ, ਕਿਉਂਕਿ ਇਹ ਬਹੁਤ ਸਾਰੇ ਸੰਤ ਫਕੀਰਾਂ ਦੀ ਬਾਣੀ ਉੱਥੇ ਦਰਜ ਨੇ।